mặt điện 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 mặt ਠੀਕ ਹੈ ਸਰ ਤਾਂ ਨਹੀਂ ਤੁਸੀਂ ਅੱਜ ਚਾਰ ਸਵੇਰ ਲੈ ਜੀ ਫਤਿਹਗੜ ਚੋੜੀਆਂ ਦਾ ਕੀ ਕਹਿੰਦੇ ਜੀ ਹਾਂ ਅੱਜ ਮੈਂ ਜੁਆਇਨ ਕੀਤਾ ਜੀ ਫਤਿਹਗੜ ਚੋੜੀਆਂ ਤੋਂ ਮੇਰਾ ਪਹਿਲਾ ਥਾਣਾ ਸਦਰ ਬਟਾਵੇ ਤੋਂ ਫਤਿਹਗੜ ਚੋੜੀਆਂ ਹੋਇਆ ਜੀ ਇੱਥੇ ਵੀ ਹੁਣ ਅਜੇ ਮੈਂ ਜੁਆਇਨ ਕੀਤਾ ਜੀ ਇੱਥੇ ਬਾਕਫਰਤਰਾਂ ਦਾ ਕ੍ਰਾਈਮ ਹੈ ਉਹਦੀ ਵੇਕੀ ਉਸ ਨੂੰ ਉਹਦੇ ਅਨਸਾਰ ਕੰਮ ਕੀਤਾ ਜਾਏਗਾ ਐਸਾ ਫਸਟ ਕੈਟਿਗਰੀ ਹੋਤੀ ਹੈ ਐਸਵੇਂ ਫਸਟ ਪ੍ਰਾਇੋਰਟੀ ਸਰਕਾਰ ਦੀ ਜੁਧ ਨਸ਼ਾ ਵਿਰੋਧ ਚੱਲ ਰਿਹਾ ਜੀ ਇਸ ਇਸ ਤੇ ਆਪਣਾ ਸੀਨੀਅਰ ਅਸਰਾਂ ਦੀ ਹਦਾਇਤਾਂ ਮੁਤਾਬਕ ਇਹਦੇ ਤੇ ਜੇ ਜੋ ਵੀ ਪੈਡਲਰ ਨੇ ਜਾਂ ਸਮਗਲਰ ਨੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਤੇ ਕੰਮ ਕੀਤਾ ਜਾਏਗਾ ਤੇ ਵੱਤੋਂ ਵੱਧ ਰਿਕਵਰੀ ਕਰਕੇ ਉਨ੍ਹਾਂ ਤੇ ਪਰਚੇ ਦਰਜ ਕੀਤੇ ਜਾਣ। ਸਰ ਲਾਸਟ ਵੀਕ ਤੇ ਆਇਆ ਕੱਲ੍ਹ ਦਾ ਵੀ ਕਾਫੀ ਹਨ ਫਤਿਹ ਕਰਿਓ ਨੇ ਸ਼ਾਇਦ ਚਿੱਤ ਲਾਪੇ ਪੈਣਾ ਕਿ ਚੋਰੀ ਦੀ ਵਾਰਦਾਤ ਆਉਣੀ ਸੀ। ਇਹ ਸਾਰਾ ਵੇਖ ਕੇ ਜੀ ਮੈਂ ਜੋ ਜੁਆਇਨ ਨਹੀਂ ਕੀਤਾ ਜੀ ਇਹ ਸਾਰਾ ਮੌਕਾ ਵੇਖ ਕੇ ਜੋ ਵੀ ਹੈਗਾ ਜੇ ਥੋਰੀ ਇਹਨਾਂ ਨੂੰ ਟਰੇਸ ਕਰਕੇ ਟਰੇਸ ਕਰਕੇ ਹਮ ਕਾਨੂੰਨ ਮੁਤਾਬਕ ਕਾਰਵਾਈ ਵਿੱਚ ਲੈ ਜੀਣਾ ਚਾਹੋਗੇ ਇਹ ਸਿਰਫ ਇੱਕ ਸੰਦੇਸ਼ ਹੀ ਹੋਊਗਾ ਮੈਸੇਜ ਕੀ ਜੀ। ਮਸਜਾ ਇਹ ਹੈ ਜਨਤਾ ਨੂੰ ਕਿ ਕੋਈ ਵੀ ਇਨਫੋਰਮੇਸ਼ਨ ਪੁਲਿਸ ਨਾਲ ਵਰਤੋਂ-ਵਰਤ শেয়ার ਕਰੋ ਉਹਨਾਂ ਦਾ ਨਾਮ ਜਨਤਕ ਨਹੀਂ ਕੀਤਾ ਜਾਵੇਗਾ ਇਸ ਨਾਲ ਆਪਾਂ ਨਸ਼ਿਆਂ ਨੂੰ ਜਾਂ ਇਸ ਤੋਂ ਇਲਾਵਾ ਹੋਰ ਕ੍ਰਾਈਮ ਨੂੰ ਟ੍ਰੇਸ ਕਰਨ ਵਿੱਚ ਮਦਦ ਮਿਲਦੀ ਹੈ ਤੇ ਇਹਦੇ ਵਿੱਚ ਲੋਕਾਂ ਨੂੰ ਵੀ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ